ਸੰਤ ਬਾਬਾ ਮਾਨ ਸਿੰਘ ਜੀ ਪਹੇਵੇ ਵਾਲੇ, ਜਿਨ੍ਹਾਂ ਨੇ ਇਸ ਨਗਰ ਦੇ ਵਿੱਚ ਆ ਕੇ ਬਹੁਤ ਵਾਰ ਦੀਵਾਨ ਲਾ ਕੇ ਸੰਗਤਾਂ ਨੂੰ ਨਿਹਾਲ ਕੀਤਾ ਤੇ ਗੁਰਸਿੱਖੀ ਦੇ ਨਾਲ ਜੋੜਨਾ ਕੀਤਾ, ਉਹਨਾਂ ਦੇ ਡੇਰੇ ਤੋਂ ਜਥੇਦਾਰ ਜਸਮੇਰ ਸਿੰਘ ਜੀ ਆਏ ਹੋਏ ਨੇ। ਉਹ ਸੰਗਤਾਂ ਨੂੰ ਦੋ ਚਾਰ ਮਿੰਟ ਦੇ ਆਪਣੇ ਵਿਚਾਰ ਦੱਸਣਗੇ। ਉਸ ਤੋਂ ਬਾਅਦ ਸਰੋਪਿਆਂ ਦੀ ਸੇਵਾ ਕੀਤੀ ਜਾਵੇਗੀ ਤੇ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਜਿਹੜਾ ਸਰੋਪਾ ਗੁਰੂ ਮਹਾਰਾਜ ਦੀ ਹਜ਼ੂਰੀ ਜਿਹੜੇ ਸਿੰਘ ਬੈਠੇ ਨੇ ਉਹਨਾਂ ਨੂੰ ਪਾ ਕੇ ਆਓ। ਦੇਗ ਦਸ ਕੁ ਮਿੰਟ ਰੋਕ ਕੇ ਬਣ ਬੈਠ ਜਾਓ ਭਾਈ, ਦਸ ਕੁ ਮਿੰਟ ਦੇ ਲੱਗਣੇ ਸਰੋਪਿਆਂ ਨੂੰ, ਉਸ ਤੋਂ ਬਾਅਦ ਦੇਗ ਵਰਤੀ ਜਾਏਗੀ। ਹੁਣ ਭਾਈ ਜਸਮੀਰ ਸਿੰਘ ਆਪਣੇ ਵਿਚਾਰ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਪ੍ਰਕਾਸ਼ਮਾਨ ਪ੍ਰਭੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਆਪ ਸਮੂਹ ਸੰਗਤ ਕਾਫੀ ਸਮੇਂ ਤੋਂ ਲਾਹਾ ਲੈ ਰਹੇ ਹੋ ਅਤੇ ਪਿਆਰੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦੇ ਪਾਵਨ ਪਵਿੱਤਰ ਸ਼ਹੀਦੀ ਦਿਹਾੜੇ ਪਿਛਲੇ ਤਿੰਨ ਰੋਜ਼ ਤੋਂ ਜੋ ਸੰਤ ਸਮਾਗਮ ਚੱਲ ਰਹੇ ਹਨ, ਆਪ ਜੀ ਸਾਰੇ ਬੜੇ ਹੀ ਵਡਭਾਗੇ ਹੋ। ਪਰ ਦਾਸ ਨੇ ਦੋ ਕੁ ਮਿੰਟ ਲੈਣੇ ਹੈ, ਇਸ ਗੱਲ ਦੀ ਵਿਚਾਰ ਕਰਨੀ ਹੈ। ਅਸੀਂ ਜੋ ਇਹ ਸਮਾਗਮ ਕਰਵਾਉਂਦੇ ਹਾਂ, ਅਸੀਂ ਇਸ ਦਾ ਨਿਚੋੜ ਕੱਢਣਾ ਹੈ ਕਿ ਅਸੀਂ ਇਹਨਾਂ ਸਮਾਗਮਾਂ ਤੋਂ ਆਪਣੇ ਘਰ ਕੀ ਲੈ ਕੇ ਜਾਂਦੇ ਹਾਂ। ਕੀ ਅਸੀਂ ਸਤਿਗੁਰਾਂ ਦਾ ਨਾਮ, ਸਤਿਗੁਰਾਂ ਦਾ ਉਪਦੇਸ਼, ਉਹਨਾਂ ਦੀ ਅੰਮ੍ਰਿਤਮਈ ਬਾਣੀ, ਪਰਮੇਸ਼ਰ ਦੇ ਘਰ ਦੀ ਸੇਵਾ ਦੀ ਦਾਤ ਕੀ ਸਾਡੀ ਝੋਲੀ ਪੈਂਦੀ ਹੈ, ਜਾਂ ਫਿਰ ਅਸੀਂ ਇਸ ਸਮਾਗਮ ਨੂੰ ਮਨਾ ਕਰਕੇ ਇੱਥੇ ਹੀ ਛੱਡ ਕੇ ਚਲੇ ਜਾਂਦੇ ਹਾਂ। ਜੋ ਗੁਰਸਿੱਖੀ ਦਾ ਬੂਟਾ ਮਹਾਰਾਜ ਨੇ ਲਾਇਆ ਹੈ, ਇੱਕ ਛੋਟੀ ਜਿਹੀ ਉਦਾਹਰਨ ਹੈ। ਇੱਕ ਬਾਗ ਦਾ ਮਾਲੀ ਜਿਹਨੇ ਬੜਾ ਸੋਹਣਾ ਬਾਗ ਸਜਾਇਆ, ਬੜੇ ਸੋਹਣੇ ਸੋਹਣੇ ਬੂਟੇ ਉਸ ਬਾਗ ਦੇ ਵਿੱਚ ਲਗਾਏ, ਬੜਾ ਹੀ ਸੋਹਣਾ ਬਾਗ ਸੀ ਤੇ ਉਸ ਨੂੰ ਕੰਮ ਪੈ ਗਿਆ। ਉਸਨੇ ਪੰਜ ਸੱਤ ਦਿਨਾਂ ਵਾਸਤੇ ਆਪਣੇ ਗ੍ਰਹਿ ਨੂੰ ਛੱਡ ਕੇ ਕਿਤੇ ਹੋਰ ਜਾਣਾ ਸੀ। ਉਸਨੇ ਆਪਣੇ ਸੁਪੁੱਤਰ ਨੂੰ ਕਿਹਾ ਕਿ ਬੇਟਾ, ਮੈਂ ਕੁਝ ਸਮੇਂ ਵਾਸਤੇ ਨਗਰ ਤੋਂ ਬਾਹਰ ਜਾਣਾ ਹੈ, ਤੂੰ ਇਸ ਬਾਗ ਦਾ ਧਿਆਨ ਰੱਖਣਾ ਹੈ, ਇਸ ਨੂੰ ਪਾਣੀ ਦੇਣਾ ਹੈ। ਬੇਟੇ ਨੇ ਕਿਹਾ, ਸਤ ਬਚਨ ਪਿਤਾ ਜੀ, ਜਿਵੇਂ ਆਪ ਜੀ ਦਾ ਹੁਕਮ ਹੋਵੇ। ਉਧਰੋਂ ਉਹ ਮਾਲੀ ਸੱਤ ਦਿਨਾਂ ਵਾਸਤੇ ਨਗਰ ਛੱਡ ਕੇ ਆਪਣੇ ਕੰਮ ਵਾਸਤੇ ਚਲਾ ਗਿਆ। ਪਿੱਛੇ ਜੋ ਸੁਪੁੱਤਰ ਸੀ, ਆਪਣੇ ਪਿਤਾ ਦੇ ਬਚਨ ਨੂੰ ਮੰਨਦਾ ਹੋਇਆ ਰੋਜ਼ ਉਹਨਾਂ ਬੂਟਿਆਂ ਨੂੰ ਪਾਣੀ ਪਾਉਂਦਾ। ਇੱਕ ਦਿਨ ਨਿਕਲੇ, ਦੋ ਦਿਨ ਨਿਕਲੇ, ਤਿੰਨ ਦਿਨ ਨਿਕਲੇ, ਉਹ ਜਿਹੜੇ ਬੂਟੇ ਸਨ ਉਹ ਮੁਰਝਾ ਰਹੇ ਸਨ, ਸੁੱਕ ਰਹੇ ਸਨ। ਇਦਾਂ ਕਰਦਿਆਂ ਕਰਦਿਆਂ ਹਫ਼ਤੇ ਦਾ ਸਮਾਂ ਬੀਤ ਗਿਆ। ਉਸ ਦਾ ਪਿਤਾ ਜਦੋਂ ਆਪਣਾ ਕੰਮ ਕਰਕੇ ਨਗਰ ਵਿੱਚ ਵਾਪਸ ਆਇਆ, ਉਸਨੇ ਕੀ ਦੇਖਣਾ ਕੀਤਾ ਕਿ ਜੇ ਜੋ ਬਾਗ, ਸੋਹਣਾ ਬਾਗ ਮੈਂ ਸਜਾਇਆ ਸੀ, ਇਹ ਕੁਮਲਾ ਗਿਆ ਹੈ। ਉਸਨੇ ਆਪਣੇ ਸੁਪੁੱਤਰ ਨੂੰ ਕਿਹਾ, ਬੇਟਾ, ਮੈਂ ਤੈਨੂੰ ਕਿਹਾ ਸੀ ਤੂੰ ਇਹਨਾਂ ਨੂੰ ਪਾਣੀ ਦੇਣਾ ਹੈ, ਇਹਨਾਂ ਦੀ ਸਾਂਭ ਸੰਭਾਲ ਕਰਨੀ ਹੈ। ਬੇਟੇ ਨੇ ਕਿਹਾ, ਪਿਤਾ ਜੀ, ਮੈਂ ਆਪ ਜੀ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਬਾਗ ਦੀ ਸਾਂਭ ਸੰਭਾਲ ਬੜੇ ਸੋਹਣੇ ਢੰਗ ਨਾਲ ਕੀਤੀ ਹੈ, ਪਰ ਮੈਨੂੰ ਇਹ ਗੱਲ ਦੀ ਸਮਝ ਨਹੀਂ ਆਈ, ਇਹ ਬਾਗ ਮੁਰਝਾ ਕਿਉਂ ਗਿਆ, ਸੁੱਕ ਕਿਉਂ ਗਿਆ? ਉੱਥੇ ਫਿਰ ਪਿਤਾ ਨੇ ਪੁੱਛਣਾ ਕੀਤਾ, ਤੂੰ ਪਾਣੀ ਕਿਸ ਤਰ੍ਹਾਂ ਦਿੰਦਾ ਸੀ? ਕਹਿੰਦਾ, ਪਿਤਾ ਜੀ, ਮੈਂ ਪਾਣੀ ਲੈਂਦਾ ਸੀ ਤੇ ਪਾਣੀ ਨੂੰ ਸਾਰੇ ਉੱਪਰ ਦਰਖਤ ਦੇ ਮਾਰ ਦਿੰਦਾ ਸੀਗਾ। ਪਿਤਾ ਨੇ ਪੁੱਛਣਾ ਕੀਤਾ ਕਿ ਤੂੰ ਦਰਖਤ ਦੀਆਂ ਜੜ੍ਹਾਂ ਨੂੰ ਪਾਣੀ ਦਿੱਤਾ, ਉਹਨਾਂ ਨੂੰ ਪਾਣੀ ਪਿਆਇਆ? ਕਹਿੰਦਾ, ਨਹੀਂ ਪਿਤਾ ਜੀ, ਮੇਰੇ ਤੋਂ ਇਹ ਭੁੱਲ ਹੋ ਗਈ, ਮੈਨੂੰ ਇਸ ਗੱਲ ਦਾ ਨਹੀਂ ਸੀ ਪਤਾ ਕਿ ਜੜ੍ਹਾਂ ਨੂੰ ਪਾਣੀ ਦੇਣਾ ਹੁੰਦਾ ਹੈ। ਜੜ੍ਹਾਂ ਦਾ ਜੋ ਪਾਣੀ ਦਿੱਤਾ, ਉਸ ਦੇ ਨਾਲ ਹੀ ਦਰਖਤ ਹਰੇ ਰਿਹਾ ਕਰਦੇ ਹਨ। ਇਸ ਕਰਕੇ ਆਪ ਜੀ ਨੂੰ ਸਾਰਿਆਂ ਨੂੰ ਬੇਨਤੀ ਹੈ, ਆਪ ਜੀ ਆਏ ਹੋ, ਬੜੇ ਵਡਭਾਗੇ ਹੋ, ਜਿੱਥੋਂ ਜਿੱਥੋਂ ਚੱਲ ਕੇ ਵੀ ਆਏ ਹੋ। ਅਸੀਂ ਉਹਨਾਂ ਰਾਹਾਂ ਤੋਂ ਬਲਿਹਾਰ ਜਾਂਦੇ ਹਾਂ, ਪਰ ਜੇ ਤੁਸੀਂ ਗੁਰਸਿੱਖੀ ਦੀਆਂ ਜੜ੍ਹਾਂ ਨੂੰ, ਜੋ ਬੂਟਾ ਪਰਮੇਸ਼ਰ ਵਾਹਿਗੁਰੂ ਨੇ, ਸਤਿਗੁਰੂ ਨੇ ਲਾਇਆ ਹੈ, ਉਸ ਨੂੰ ਹਰਿਆ ਭਰਿਆ ਰੱਖਣ ਵਾਸਤੇ ਤੁਹਾਨੂੰ ਆਪਣੇ ਘਰਾਂ ਦੇ ਵਿੱਚ ਨਾਮ ਨੂੰ, ਬਾਣੀ ਨੂੰ, ਸੇਵਾ ਨੂੰ, ਸਿਮਰਨ ਨੂੰ ਲੈ ਕੇ ਆਉਣਾ ਪਵੇਗਾ, ਤਾਂ ਹੀ ਸਾਨੂੰ ਇਹ ਸਮਾਗਮ ਕਰਵਾਉਣ ਦਾ ਫਾਇਦਾ ਹੈ। ਨੌਜਵਾਨਾਂ ਨੂੰ ਬੇਨਤੀ ਹੈ ਕਿ ਨਸ਼ਿਆਂ ਤੋਂ ਬਚੋ, ਗੁਰੂ ਦੇ ਲੜ ਲੱਗੋ, ਨਾਮ, ਬਾਣੀ, ਸੇਵਾ, ਸਿਮਰਨ ਦੇ ਨਾਲ ਜੁੜੋ। ਇਹਨਾਂ ਸਮਾਗਮਾਂ ਦਾ ਸਿਰਫ ਇੱਕੋ ਇੱਕ ਮਹਾਤਮ ਹੈ, ਇੱਕੋ ਗੱਲ ਹੈ, ਗੁਰੂ ਨਾਨਕ ਕੈ ਘਰ ਕੇਵਲ ਨਾਮ। ਵਾਹਿਗੁਰੂ ਮੰਤਰ ਜਿਹੜਾ ਜਪਦਾ ਹੈ, ਮਹਾਰਾਜ ਕਹਿੰਦੇ ਹਨ ਉਹਦੇ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਜਾਂਦੇ ਹਨ।
ਅਸੀਂ ਸੇਵਾ ਵੀ ਕਰਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਪਰ ਬਾਣੀ ਦਾ ਇੱਕੋ ਇੱਕ ਉਪਦੇਸ਼ ਹੈ, ਨਾਮ ਜਪੋ, ਨਾਮ ਜਪੋ, ਨਾਮ ਜਪੋ। ਤੇ ਸਾਰਿਆਂ ਨੂੰ ਬੇਨਤੀ ਹੈ, ਘੱਟੋ ਘੱਟ ਪੰਦਰਾਂ ਤੋਂ ਵੀਹ ਮਿੰਟ ਵਾਹਿਗੁਰੂ ਮੰਤਰ ਦਾ ਜਾਪ ਜ਼ਰੂਰ ਕਰਿਆ ਕਰੋ। ਪੰਜ ਦਿਨ, ਦਸ ਦਿਨ, ਪੰਦਰਾਂ ਦਿਨ, ਵੀਹ ਦਿਨ ਵਿੱਚ ਫਰਕ ਭਾਵੇਂ ਨਾ ਪਤਾ ਲੱਗੇ, ਪਰ ਜਦੋਂ ਤੁਸੀਂ ਲੰਬਾ ਸਮਾਂ ਜਪੋਗੇ ਤੁਹਾਨੂੰ ਖੁਦ ਨੂੰ ਇਹ ਗੱਲ ਦਾ ਅਹਿਸਾਸ ਹੋਵੇਗਾ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਦਾਸ ਪਾਸੋਂ ਬੋਲਦਿਆਂ ਹੋਇਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਜੀ ਬਖਸ਼ਣ ਯੋਗ ਹੋ। ਆਪ ਜੀ ਨੇ ਇਸ ਗੱਲ ਦਾ ਧਿਆਨ ਰੱਖਣਾ ਹੈ, ਜਿਸ ਬੂਟੇ ਨੂੰ ਬਾਬਾ ਹਰਦੇਵ ਸਿੰਘ ਜੀ ਨੇ ਹਰਿਆ ਭਰਿਆ ਰੱਖਣ ਵਾਸਤੇ ਇਹ ਸਮਾਗਮ ਸ਼ੁਰੂ ਕੀਤੇ ਸਨ ਕਿ ਸਾਡਾ ਨਗਰ ਨਸ਼ਿਆਂ ਤੋਂ ਦੂਰ ਰਵੇ, ਤੇ ਸਾਡਾ ਵੀ ਫਰਜ਼ ਬਣਦਾ ਹੈ ਸਾਡੀਆਂ ਮਾਵਾਂ ਦਾ, ਸਾਡੀਆਂ ਭੈਣਾਂ ਦਾ, ਸਾਡੇ ਵੀਰਾਂ ਦਾ, ਸਾਡੇ ਬਜ਼ੁਰਗਾਂ ਦਾ, ਇਹ ਗੱਲ ਦਾ ਜ਼ਰੂਰ ਧਿਆਨ ਰੱਖੋ ਕਿ ਸਾਡੇ ਬੱਚੇ ਨਸ਼ਿਆਂ ਤੋਂ ਦੂਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸੰਤ ਬਾਬਾ ਮਾਨ ਸਿੰਘ ਪਹੇਵੇ ਵਾਲਿਆਂ ਦੇ ਡੇ ਰੋਪੜ ਵਾਲੇ ਰੇੜੇ ਦੇ ਜਥੇਦਾਰ ਭਾਈ ਸ਼ਮਸ਼ੇਰ ਸਿੰਘ। ਸੋ ਹੁਣ ਬੇਨਤੀ ਹੈ ਕਿ ਸਭ ਤੋਂ ਪਹਿਲਾਂ ਬਾਬਾ ਮਾਨ ਸਿੰਘ ਦੇ ਜਥੇ ਦੇ ਜਿੰਨੇ ਵੀ ਸਿੰਘ ਆਏ ਨੇ, ਉਹਨਾਂ ਨੂੰ ਬੇਨਤੀ ਹੈ ਕਿ ਸਰੋਪੇ ਉਹਨਾਂ ਨੂੰ ਭੇਟ ਕੀਤੇ ਜਾਣ ਕਮੇਟੀ ਦੇ ਵੱਲੋਂ। ਸੋ ਸਿੰਘਾਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਸਿੰਘ ਬਾਬਾ ਮਾਨ ਸਿੰਘ ਦੇ ਡੇਰੇ ਤੋਂ ਆਏ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸੋ।